ਰਾਜਵੀਰ ਜਵੰਦਾ ਦੇ ਜਾਣ ਦਾ ਦੁੱਖ ਕਲਾਕਾਰਾਂ ਦੇ ਦਿਲਾਂ ਦੇ ਵਿੱਚ ਘਰ ਕਰ ਗਿਆ ਹੈ। ਉਹ ਕਲਾਕਾਰ ਜੋ ਕਈ ਸਾਲਾਂ ਤੋਂ ਇਕੱਠੇ ਸਨ, ਨਾਲ ਪੜ੍ਹੇ ਤੇ ਨਾਲ ਗਾਉਂਦੇ ਰਹੇ ਨੇ, ਉਹਨਾਂ ਨੂੰ ਰਾਜਵੀਰ ਕਿਤੇ ਵੀ ਨਹੀਂ ਭੁੱਲ ਸਕਦਾ। ਕੁਲਵਿੰਦਰ ਬਿੱਲਾ ਨੇ ਇੱਕ ਵੀਡੀਓ ਸਾਂਝੀ ਕਰ ਇੱਕ ਯਾਦ ਸਾਂਝੀ ਕੀਤੀ ਹੈ, ਜਿਸ ਵਿੱਚ ਰਾਜਵੀਰ ਜਵੰਦਾ ਉਹਨਾਂ ਦੇ ਨਾਲ ਗਾ ਰਿਹਾ ਹੈ। ਜ਼ਰਾ ਇਸ ਗਾਣੇ ਨੂੰ ਸੁਣੋ ਤੇ ਤੁਹਾਨੂੰ ਵੀ ਇੱਕ ਵਾਰ ਮੁੜ ਤੋਂ ਰਾਜਵੀਰ ਜਵੰਦਾ ਦੀਆਂ ਸਾਰੀਆਂ ਯਾਦਾਂ ਤਾਜ਼ੀਆਂ ਹੋ ਜਾਣਗੀਆਂ।
ਪਹਿਲਾਂ ਵਰਗਾ ਵੇ ਤੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਉਹ ਗੱਲ ਗੱਲ ਤੇ ਠੋਕਰਾਂ ਮਾਰਦਾ ਵੇ, ਮਾਰਦਾ ਵੇ, ਮਾਰਦਾ ਵੇ।
ਢੋਲਾ। ਉਹ ਗੱਲ ਗੱਲ ਤੇ ਝਿੜਕਾਂ ਮਾਰਦਾ ਵੇ, ਮਾਰਦਾ ਵੇ,
ਮਾਰਦਾ ਵੇ। ਗੱਲ ਗੱਲ ਤੇ ਝਿੜਕਾਂ ਮਾਰਦਾ ਵੇ, ਝਿੜਕਾਂ ਮਾਰਨਾ ਤਈਂ ਸਾਨੂੰ ਮਾਰ ਢੋਲਾ। ਉਹ ਪਹਿਲਾਂ ਵਰਗਾ ਵੇ ਤੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਢੋਲਾ ਵੇ।
ਰਾਜਵੀਰ ਜਵੰਦਾ ਦੇ ਜਾਣ ਦਾ ਦੁੱਖ ਕਲਾਕਾਰਾਂ ਦੇ ਦਿਲਾਂ ਦੇ ਵਿੱਚ ਘਰ ਕਰ ਗਿਆ ਹੈ। ਉਹ ਕਲਾਕਾਰ ਜੋ ਕਈ ਸਾਲਾਂ ਤੋਂ ਇਕੱਠੇ ਸਨ, ਨਾਲ ਪੜ੍ਹੇ ਤੇ ਨਾਲ ਗਾਉਂਦੇ ਰਹੇ ਨੇ, ਉਹਨਾਂ ਨੂੰ ਰਾਜਵੀਰ ਕਿਤੇ ਵੀ ਨਹੀਂ ਭੁੱਲ ਸਕਦਾ। ਕੁਲਵਿੰਦਰ ਬਿੱਲਾ ਨੇ ਇੱਕ ਵੀਡੀਓ ਸਾਂਝੀ ਕਰ ਇੱਕ ਯਾਦ ਸਾਂਝੀ ਕੀਤੀ ਹੈ, ਜਿਸ ਵਿੱਚ ਰਾਜਵੀਰ ਜਵੰਦਾ ਉਹਨਾਂ ਦੇ ਨਾਲ ਗਾ ਰਿਹਾ ਹੈ। ਜ਼ਰਾ ਇਸ ਗਾਣੇ ਨੂੰ ਸੁਣੋ ਤੇ ਤੁਹਾਨੂੰ ਵੀ ਇੱਕ ਵਾਰ ਮੁੜ ਤੋਂ ਰਾਜਵੀਰ ਜਵੰਦਾ ਦੀਆਂ ਸਾਰੀਆਂ ਯਾਦਾਂ ਤਾਜ਼ੀਆਂ ਹੋ ਜਾਣਗੀਆਂ।
ਪਹਿਲਾਂ ਵਰਗਾ ਵੇ ਤੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਉਹ ਗੱਲ ਗੱਲ ਤੇ ਠੋਕਰਾਂ ਮਾਰਦਾ ਵੇ, ਮਾਰਦਾ ਵੇ, ਮਾਰਦਾ ਵੇ।
ਢੋਲਾ। ਉਹ ਗੱਲ ਗੱਲ ਤੇ ਝਿੜਕਾਂ ਮਾਰਦਾ ਵੇ, ਮਾਰਦਾ ਵੇ,
ਮਾਰਦਾ ਵੇ। ਗੱਲ ਗੱਲ ਤੇ ਝਿੜਕਾਂ ਮਾਰਦਾ ਵੇ, ਝਿੜਕਾਂ ਮਾਰਨਾ ਤਈਂ ਸਾਨੂੰ ਮਾਰ ਢੋਲਾ। ਉਹ ਪਹਿਲਾਂ ਵਰਗਾ ਵੇ ਤੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਢੋਲਾ ਵੇ।
ਰਾਜਵੀਰ ਜਵੰਦਾ ਦੇ ਜਾਣ ਦਾ ਦੁੱਖ ਕਲਾਕਾਰਾਂ ਦੇ ਦਿਲਾਂ ਦੇ ਵਿੱਚ ਘਰ ਕਰ ਗਿਆ ਹੈ। ਉਹ ਕਲਾਕਾਰ ਜੋ ਕਈ ਸਾਲਾਂ ਤੋਂ ਇਕੱਠੇ ਸਨ, ਨਾਲ ਪੜ੍ਹੇ ਤੇ ਨਾਲ ਗਾਉਂਦੇ ਰਹੇ ਨੇ, ਉਹਨਾਂ ਨੂੰ ਰਾਜਵੀਰ ਕਿਤੇ ਵੀ ਨਹੀਂ ਭੁੱਲ ਸਕਦਾ। ਕੁਲਵਿੰਦਰ ਬਿੱਲਾ ਨੇ ਇੱਕ ਵੀਡੀਓ ਸਾਂਝੀ ਕਰ ਇੱਕ ਯਾਦ ਸਾਂਝੀ ਕੀਤੀ ਹੈ, ਜਿਸ ਵਿੱਚ ਰਾਜਵੀਰ ਜਵੰਦਾ ਉਹਨਾਂ ਦੇ ਨਾਲ ਗਾ ਰਿਹਾ ਹੈ। ਜ਼ਰਾ ਇਸ ਗਾਣੇ ਨੂੰ ਸੁਣੋ ਤੇ ਤੁਹਾਨੂੰ ਵੀ ਇੱਕ ਵਾਰ ਮੁੜ ਤੋਂ ਰਾਜਵੀਰ ਜਵੰਦਾ ਦੀਆਂ ਸਾਰੀਆਂ ਯਾਦਾਂ ਤਾਜ਼ੀਆਂ ਹੋ ਜਾਣਗੀਆਂ।
ਪਹਿਲਾਂ ਵਰਗਾ ਵੇ ਤੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਉਹ ਗੱਲ ਗੱਲ ਤੇ ਠੋਕਰਾਂ ਮਾਰਦਾ ਵੇ, ਮਾਰਦਾ ਵੇ, ਮਾਰਦਾ ਵੇ।
ਢੋਲਾ। ਉਹ ਗੱਲ ਗੱਲ ਤੇ ਝਿੜਕਾਂ ਮਾਰਦਾ ਵੇ, ਮਾਰਦਾ ਵੇ,
ਮਾਰਦਾ ਵੇ। ਗੱਲ ਗੱਲ ਤੇ ਝਿੜਕਾਂ ਮਾਰਦਾ ਵੇ, ਝਿੜਕਾਂ ਮਾਰਨਾ ਤਈਂ ਸਾਨੂੰ ਮਾਰ ਢੋਲਾ।
ਉਹ ਪਹਿਲਾਂ ਵਰਗਾ ਵੇ ਤੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਢੋਲਾ ਵੇ।
ਹਾਏ ਹਾਏ ਹਾਏ।